ਹੋ ਚੁੱਕਿਆ ਇਸ ਟਾਈਮ ਛੇ ਵਜੇ ਦਾ ਸ਼ਾਮ ਦਾ, ਤੇ ਆਪਾਂ ਖੜੇ ਆ ਇਸ ਟਾਈਮ ਗੁਰਦੁਆਰਾ ਰਾੜਾ ਸਾਹਿਬ ਦੇ ਵਿੱਚ। ਤੇ ਇੱਥੇ ਆਪਾਂ ਨੂੰ ਪਹੁੰਚਿਆਂ ਨੂੰ ਹੋ ਗਿਆ ਘੰਟਾ ਕੁ, ਤੇ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋਗੇ। ਤਕਰੀਬਨ ਅੱਜ ਦੀ ਜਿਹੜੀ ਵਾਟ ਸੀਗੀ ਆਪਣੀ, ਉਹ ਸੀਗੀ ਜੀ ਪੈਂਹਠ ਕੁ ਕਿਲੋਮੀਟਰ ਦੇ ਲਗਭਗ, ਪੈਂਹਠ ਜਾਂ ਸੱਤਰ ਦੇ ਲਗਭਗ ਇੰਨੀ ਕੁ ਵਾਟ ਸੀਗੀ ਆਪਣੀ। ਤੇ ਵੀਰ ਲਖਵਿੰਦਰ ਸੀਗਾ ਜਿਹੜਾ, ਤੇ ਉਹਦਾ ਥੋੜ੍ਹਾ ਜਿਹਾ ਗੋਡੇ ਦੀ ਪ੍ਰੋਬਲਮ ਆ ਗਈ ਕੋਈ, ਤੇ ਜਿਹਦਾ ਕਰਕੇ ਆਪਾਂ ਜਿਹੜਾ ਅੱਜ ਇੱਥੇ ਰੁਕਣਾ ਠੀਕ ਸਮਝਿਆ। ਤੇ ਇੱਕ ਉਹ ਚੰਗੀ ਤਰ੍ਹਾਂ ਸੁੱਤਾ ਨਹੀਂ ਸੀਗਾ, ਤੇ ਅੱਜ ਆਪਾਂ ਇੱਥੇ ਰੁਕਾਂਗੇ ਜੀ। ਤੇ ਇਸ ਤੋਂ ਬਾਅਦ ਆਪਾਂ ਚਾਲੇ ਵਗੈਰਾ ਪਾਵਾਂਗੇ ਸੁਬਾਹ ਸਾਝਰੇ ਇੱਥੋਂ। ਤੇ ਗੁਰਦੁਆਰਾ ਸਾਹਿਬ ਵਿੱਚ ਚਲੋ ਅਖੰਡ ਪਾਠ ਪ੍ਰਕਾਸ਼ ਆ ਗਏ, ਤੇ ਕਮਰਾ ਆਪਾਂ ਨੂੰ ਮਿਲ ਗਿਆ ਸੀਗਾ ਜੀ, ਕਮਰਾ ਨੰਬਰ ਅੱਸੀ। ਤੇ ਇੱਥੋਂ ਜਿਹੜਾ ਆਪਣੇ ਸਮਾਨ ਤੁਹਾਨੂੰ ਦਿਖਾਉਂਦੇ ਆ ਕਿੰਨਾ ਕੁਛ ਸੀਗਾ ਜਿਹੜਾ ਆਪਾਂ ਸਾਈਕਲ ਤੋਂ ਉਤਾਰਿਆ ਹੈਗਾ। ਆਹ ਕਮਰਾ ਨੰਬਰ ਅੱਸੀ ਆ ਜੀ, ਤੇ ਆਹ ਸਮਾਨ ਆ ਸਾਰਾ ਦੇਖੋ। ਤੇ ਆਹ ਕੁਛ ਕਮਰਾ ਆਪਾਂ ਨੂੰ ਮਿਲ ਗਿਆ ਸੀਗਾ ਇੱਥੇ। ਤੇ ਬਾਕੀ ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਜੀ, ਤੇ ਛਕ ਕੇ ਆਪਾਂ ਕਮਰੇ ਦੇ ਵਿੱਚ ਆਪਦੇ ਵਿੱਚ ਆ ਗਏ ਸੀਗੇ। ਠੀਕ ਆ ਜੀ, ਫਿਰ ਕੱਲ੍ਹ ਨੂੰ ਨਵੇਂ ਸਫ਼ਰ ਦੇ ਨਾਲ ਨਵੀਂ ਤੁਹਾਨੂੰ ਅਪਡੇਟ ਦਵਾਂਗੇ। ਇੰਸਟਾਗ੍ਰਾਮ ਉੱਤੇ ਆਪਾਂ ਨੂੰ ਫੋਲੋ ਕਰ ਲਓ, ਤੇ ਫੇਸਬੁੱਕ ਉੱਤੇ ਵੀ ਆਪਾਂ ਨੂੰ ਤੁਸੀਂ ਫੋਲੋ ਕਰ ਸਕਦੇ ਹੋ ਜੀ।